ਆਪਣੇ ਸ਼ਹਿਰ 'ਚ ਕਾਲਜ ਰੋਡ ਦੇ ਉੱਪਰ ਲੀ ਪਲਾਜ਼ਾ ਮਾਲ ਦੇ ਨਾਲ ਸੈਲੂਨ, ਜਿਹਦਾ ਨਾਮ ਹੈ ਜੀ Jannat A beautyland, ਉਹਨਾਂ ਨੇ ਇਸ ਵਾਰੀ ਈਦ ਦੇ ਮੌਕੇ 'ਤੇ ਬਹੁਤ ਵੱਡੇ ਵੱਡੇ ਆਫਰ ਲਾਏ ਨੇ। ਕੀ ਆਫਰ ਨੇ, ਆ ਜਾਓ ਫਿਰ ਤੁਹਾਨੂੰ ਵੀਡੀਓ 'ਚ ਅੱਗੇ ਦੱਸਦੇ ਹਾਂ।
Cut, beard, face wash ਤੇ ਹੇਅਰ ਸਟਾਈਲ ਜਸਟ ਆਪਾਂ ਕਰਦੇ ਹਾਂ ਪ੍ਰਾਈਸ ਸੌ ਰੁਪਏ ਦੇ ਵਿੱਚ। ਸਮੂਥਨਿੰਗ ਹੋ ਗਿਆ, ਰਿਬੌਂਡਿੰਗ ਹੋ ਗਈ, ਕੈਰਾਟਿਨ ਹੋ ਗਈ, ਇਹ ਜਸਟ ਆਪਾਂ ਕਰਦੇ ਹਾਂ ਪੰਜ ਸੌ ਰੁਪਏ ਦੇ ਵਿੱਚ।
ਇਹ ਸਾਰੀਆਂ ਚੀਜ਼ਾਂ ਪੰਜ ਸੌ ਦੇ ਵਿੱਚ।
ਹਾਂਜੀ ਸਰ, ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਹੇਅਰ ਸਪਾ ਹੋ ਗਏ ਦੋ ਸੌ ਦੇ ਵਿੱਚ। ਤੇ ਉਸ ਤੋਂ ਬਾਅਦ ਫੇਸ਼ੀਅਲ ਜਿਹੜੀ ਸਟਾਰਟਿੰਗ ਰੇਟ ਆਪਣੇ ਢਾਈ ਸੌ ਤੋਂ ਸਟਾਰਟਿੰਗ ਆ।
ਪਤਾ ਅੱਜ ਕੱਲ੍ਹ ਹਾਈਡਰਾ ਫੇਸ਼ੀਅਲ ਹੈ ਜੋ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ, ਬਟ ਇਹਦੇ ਪ੍ਰਾਈਸਿਸ ਬਹੁਤ ਜ਼ਿਆਦਾ ਹਾਈ ਹੈ, ਬਹੁਤ ਸਾਰੇ ਲੋਕ ਅਫੋਰਡ ਨਹੀਂ ਕਰ ਸਕਦੇ। ਪਹਿਲਾਂ ਆਪਣੇ ਉਰੇ ਚਾਰ ਹਜ਼ਾਰ ਇਹਦਾ ਪ੍ਰਾਈਸ ਆ, ਬਟ now ਹੁਣ ਈਦ ਦੇ ਆਫਰ ਦੇ ਵਿੱਚ ਸਿਰਫ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇਹ ਮਿਲ ਜੂ।
ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਆ Jannat A beautyland ਤੋਂ। ਹੁਣ ਤੱਕ ਇਹਨਾਂ ਦੀਆਂ ਕਾਫੀ ਵੀਡੀਓ ਤੁਸੀਂ ਆਪਣੇ ਪੇਜ ਤੇ ਦੇਖ ਚੁੱਕੇ ਹੋਵੋਗੇ। ਹੁਣ ਤੱਕ ਜਿਹੜੇ ਆਪਾਂ ਆਫਰਾਂ ਦੀ ਇਹਨਾਂ ਕੋਲੇ ਗੱਲ ਕਰਦੇ ਸੀ, ਉਹ ਜ਼ਿਆਦਾਤਰ ਲੇਡੀਜ਼ ਆਫਰ ਕਵਰ ਕਰਦੇ ਸੀ, ਤੇ ਲੋਕਾਂ ਨੇ ਡਿਮਾਂਡ ਕੀਤੀ ਆ ਵੀ ਇਸ ਵਾਰੀ ਈਦ ਦੇ ਮੌਕੇ ਤੇ ਜੈਂਟਸ ਆਫਰ ਵੀ ਲੈ ਕੇ ਆਓ। ਤੇ ਅੱਜ ਜੈਂਟਸ ਤੇ ਬਹੁਤ ਵਧੀਆ ਆਫਰ, ਕਹਿੰਦੇ ਵੀ ਮਲੇਰਕੋਟਲੇ ਦੇ ਵਿੱਚ ਜਿਹੜਾ ਹੈਗਾ ਇਸ ਤਰ੍ਹਾਂ ਦੇ ਇਹਨਾਂ ਨੇ ਆਫਰ ਦੇਣੇ ਨੇ ਵੀ ਹਰ ਬੰਦਾ ਜਿਹੜਾ ਇਹਨਾਂ ਨੂੰ ਅਫੋਰਡ ਕਰ ਸਕੇ। ਰੇਟ ਇਹਨਾਂ ਦੇ ਪਹਿਲਾਂ ਹੀ ਬਹੁਤ ਘੱਟ ਨੇ, ਬਾਕੀ ਆਫਰਾਂ ਬਾਰੇ ਵੀ ਜਾਣਦੇ ਆ। ਆਜੋ ਫਿਰ ਤੁਹਾਨੂੰ ਅੰਦਰ ਲੈ ਕੇ। ਬਾਈ ਜੁੜੇ ਨੇ ਸਾਡੇ ਨਾਲ। ਵੀਰੇ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ, ਤੇ ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਤੇ ਸੈਫ ਬਾਈ ਨੇ। ਬਾਈ, ਜਿਵੇਂ ਸਾਡੇ ਜਿਹੜੇ ਮਤਲਬ ਵਿਊਅਰ ਨੇ, ਉਹਨਾਂ ਨੇ ਬਹੁਤ ਨੇ ਮੈਸੇਜ ਕੀਤਾ ਵੀ ਯਾਰ ਇਸ ਵਾਰੀ ਈਦ ਤੇ ਜੈਂਟਸ ਵਾਸਤੇ ਆਫਰ ਲੈ ਕੇ ਆਓ। ਪਹਿਲਾਂ ਤਾਂ ਜੈਂਟਸ ਦੇ ਰੇਟ ਦੱਸ ਦਿਓ ਆਪਣੇ ਸਲੂਨ ਦੇ ਕੀ ਨੇ।
ਆਪਣੇ ਪ੍ਰਾਈਜ਼ਸ ਨੇ ਪਹਿਲਾਂ ਹੀ ਆਪਣੇ ਆਫਰਾਂ ਵਾਂਗੂ ਪ੍ਰਾਈਸ ਰੱਖੇ ਹੁੰਦੇ ਸ਼ੁਰੂ ਤੋਂ ਹੀ, ਤੇ ਆਪਾਂ ਉਹ ਡਿਸਕ੍ਰਾਈਬ ਕਰ ਦਿੰਦੇ ਹਾਂ ਪ੍ਰਾਈਸ ਵਗੈਰਾ। Hair cut, beard, face wash ਤੇ ਹੇਅਰ ਸਟਾਈਲ ਜਸਟ ਆਪਾਂ ਕਰਦੇ ਹਾਂ ਪ੍ਰਾਈਸ ਸੌ ਰੁਪਏ ਦੇ ਵਿੱਚ, ਠੀਕ ਹੈ। ਤੇ ਚਾਰ ਚੀਜ਼ਾਂ, ਬੀਅਰਡ ਹੋ ਗਿਆ, ਫੇਸ ਵਾਸ਼ ਹੋ ਗਿਆ, ਹੇਅਰ ਸਟਾਈਲ ਹੋ ਗਿਆ।
ਮਤਲਬ ਚਾਰ ਚੀਜ਼ਾਂ, ਹੇਅਰ ਕੱਟ ਹੋ ਗਿਆ, ਬੀਅਰਡ ਹੋ ਗਈ, ਹੇਅਰ ਸਟਾਈਲ, ਮਤਲਬ ਚਾਰ ਚੀਜ਼ਾਂ ਦੋਸਤੋ ਸੌ ਰੁਪਏ ਦੇ ਵਿੱਚ।
ਹਾਂਜੀ,
ਇੱਕ ਆਮ ਜਿਹੜਾ ਮਤਲਬ ਸ਼ਾਪ ਦਾ ਰੇਟ ਹੁੰਦਾ ਉਹੀ ਰੇਟ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਹੈ। ਤੇ ਉਸ ਤੋਂ ਇਲਾਵਾ
ਤੇ ਸਰ ਜਿਵੇਂ ਸਮੂਥਨਿੰਗ ਹੋ ਗਿਆ, ਰਿਬੌਂਡਿੰਗ ਹੋ ਗਈ, ਕੈਰਾਟਿਨ ਹੋ ਗਈ, ਇਹ ਜਸਟ ਆਪਾਂ ਕਰਦੇ ਹਾਂ ਪੰਜ ਸੌ ਰੁਪਏ ਦੇ ਵਿੱਚ।
ਇਹ ਸਾਰੀਆਂ ਚੀਜ਼ਾਂ ਪੰਜ ਸੌ ਦੇ ਵਿੱਚ।
ਹਾਂਜੀ ਸਰ, ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਹੇਅਰ ਸਪਾ ਹੋ ਗਏ ਦੋ ਸੌ ਦੇ ਵਿੱਚ। ਤੇ ਉਸ ਤੋਂ ਬਾਅਦ ਫੇਸ਼ੀਅਲ ਜਿਹੜੀ ਸਟਾਰਟਿੰਗ ਰੇਟ ਆਪਣੇ ਢਾਈ ਸੌ ਤੋਂ ਸਟਾਰਟਿੰਗ ਆ। ਕੋਈ ਵੀ ਫੇਸ਼ੀਅਲ ਆਪਾਂ ਲੈਣਾ ਬੜੇ ਤੋਂ ਬੜੇ, ਉਹਦਾ ਪ੍ਰਾਈਸ ਅਪ ਹੁੰਦਾ ਜਾਊਗਾ। ਜੋ ਵੀ ਤੁਹਾਨੂੰ ਫੇਸ਼ੀਅਲ ਲੈਣਾ, ਸਟਾਰਟਿੰਗ ਰੇਟ ਢਾਈ ਸੌ ਤੋਂ ਸਟਾਰਟਿੰਗ।
ਮਤਲਬ ਢਾਈ ਸੌ ਤੋਂ ਫੇਸ਼ੀਅਲ ਜਿਹੜਾ ਹੈਗਾ ਜੈਂਟਸ ਵਾਸਤੇ ਸਟਾਰਟ ਹੋ ਜਾਏਗਾ।
ਹਾਂਜੀ ਹਾਂਜੀ ਸਰ, ਬਿਲਕੁਲ।
ਓਕੇ। ਤੇ ਬਾਈ ਫਿਰ ਇਹ ਤਾਂ ਨਹੀਂ ਹੈ ਜਿਵੇਂ ਰੇਟ ਤੁਹਾਡੇ ਬਹੁਤ ਜ਼ਿਆਦਾ ਮਤਲਬ ਜੈਨੂਇਨ ਨੇ, ਤੇ ਫਿਰ ਪ੍ਰੋਡਕਟ ਕਿਸ ਤਰ੍ਹਾਂ ਦਾ ਯੂਜ਼ ਕਰਦੇ ਆ?
ਹਾਂਜੀ ਸਰ, ਪ੍ਰੋਡਕਟ ਆਪਾਂ ਵਧੀਆ ਯੂਜ਼ ਕਰਦੇ ਹਾਂ ਜਿਵੇਂ।
ਪ੍ਰੋਡਕਟ ਤੇ ਇੱਕ ਵਾਰੀ ਨਿਗਾਹ ਮਾਰ ਲਓ ਦੋਸਤੋ, ਜਿਹੜੇ ਮੈਟ੍ਰਿਕਸ ਦੇ, ਸਕੌਚਕੌਪ ਦੇ, ਇਹਨਾਂ ਦੇ ਪ੍ਰੋਡਕਟ ਜਿਹੜੇ ਨੇ ਯੂਜ਼ ਕਰਦੇ ਨੇ। ਮਤਲਬ ਪ੍ਰੋਡਕਟ ਲਈ ਕੋਈ ਟੈਨਸ਼ਨ ਲੈਣ ਦੀ ਤੁਹਾਨੂੰ ਕੋਈ ਉਹ ਨਹੀਂ ਹੈਗੀ।
ਨਹੀਂ ਨਹੀਂ,
ਤੇ ਜਿਹੜੇ ਰਿਜ਼ਲਟ ਹੁੰਦੇ ਨੇ ਉਹ ਕਿਸ ਤਰ੍ਹਾਂ ਦੇ ਹੁੰਦੇ ਨੇ?
ਰਿਜ਼ਲਟ ਸਰ ਵਧੀਆ ਹੁੰਦਾ ਰਿਜ਼ਲਟ।
ਓਕੇ। ਤੇ ਜੇ ਤੁਹਾਡੇ ਰਿਜ਼ਲਟ ਨੂੰ ਰਿਵਿਊ ਕਰਨਾ ਹੋਵੇ ਜਿਹੜੇ ਕਸਟਮਰ ਸਾਡੇ ਹੈਗੇ ਨੇ ਵਿਊਅਰ ਉਹਨਾਂ ਨੇ,
ਤੇ ਤੇ ਸਰ ਸਾਡਾ ਚੈਨਲ ਬਣਿਆ Jannat A beautyland ਦੇ ਉੱਤੇ, ਤੇ ਉੱਤੇ ਸਾਡਾ ਕੰਮ ਤੁਸੀਂ ਦੇਖ ਸਕਦੇ ਹੋ।
ਤੇ ਇਹਨਾਂ ਦੇ ਚੈਨਲ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ ਵੀ ਆ, ਉੱਥੇ ਜਾਓ, ਉੱਥੇ ਜਾ ਕੇ ਤੁਸੀਂ ਇਹਨਾਂ ਦਾ ਕੰਮ ਵੀ ਦੇਖ ਸਕਦੇ ਹੋ।
ਬਿਲਕੁਲ ਜੀ।
ਮਤਲਬ ਸਾਰੀਆਂ ਜਿਹੜੀਆਂ ਵੀਡੀਓਜ਼ ਨੇ ਉੱਥੇ ਪਾਉਂਦੇ ਰਹਿੰਦੇ ਨੇ।
ਤੇ ਜੈਂਟ ਸੈਕਸ਼ਨ ਦੀ ਗੱਲ ਤਾਂ ਆਪਾਂ ਨੇ ਕਰ ਲਈ, ਬਾਈ ਉਹਨਾਂ ਨੇ ਰੇਟ ਇਸ ਤਰ੍ਹਾਂ ਦੇ ਰੱਖੇ ਹੋਏ ਨੇ ਕਿ ਆਫਰਾਂ ਦੀ ਜ਼ਰੂਰਤ ਨਹੀਂ ਹੈਗੀ। ਤੇ ਹੁਣ ਆਪਾਂ ਲੇਡੀਜ਼ ਸੈਕਸ਼ਨ ਦੀ ਗੱਲ ਕਰ ਲਈਏ।
ਹਾਂਜੀ ਸਰ।
ਲੇਡੀਜ਼ ਤੇ ਇੱਕ ਕਹਿੰਦੇ ਵੀ ਅਸੀਂ ਕੈਮਰੇ ਸਾਹਮਣੇ ਹੀ ਦੱਸਾਂਗੇ, ਇਸ ਤਰ੍ਹਾਂ ਦੀ ਆਫਰ ਲਈਆਂ ਨੇ। ਦੱਸ ਦਿਓ ਜੀ ਫਿਰ।
ਤੇ ਸਰ, ਪਹਿਲਾਂ ਆਪਾਂ ਗੱਲ ਕਰਾਂਗੇ ਹੇਅਰ ਸੈਕਸ਼ਨ ਦੀ। ਆਪਾਂ ਨੇ ਹੇਅਰ ਸੈਕਸ਼ਨ ਦੇ ਵਿੱਚ ਕੀ ਆਫਰਸ ਲਾਈਆਂ ਨੇ? ਸਮੂਥਨਿੰਗ ਔਰ ਰਿਬੌਂਡਿੰਗ ਦੇ ਵਿੱਚ ਇੱਕ keratin plus facial plus hair cut plus hair spa, threading, upper lips ਔਰ ਫੋਰਹੈਡਸ। ਇਹ ਸਰ ਸੱਤ ਅੱਠ ਸਰਵਿਸਿਜ਼ ਨੇ।
ਓਕੇ।
ਤੇ ਹਾਂਜੀ, ਤੁਹਾਡਾ ਓਪੀਨੀਅਨ ਸਰ ਕੀ ਕਹਿੰਦਾ, ਕਿੰਨੇ ਕੁ ਦੀਆਂ ਹੋਣਗੀਆਂ ਸਰਵਿਸਿਜ਼?
ਯਾਰ, ਮੇਰੇ ਹਿਸਾਬ ਨਾਲ ਵੀ ਸੱਤ ਅੱਠ ਹਜ਼ਾਰ ਦੀਆਂ ਤਾਂ ਹੋਣਗੀਆਂ ਹੀ ਸਰਵਿਸ।
ਬਿਲਕੁਲ ਸਰ, ਨੀਅਰ ਅਬਾਊਟ ਸੱਤ ਅੱਠ ਹਜ਼ਾਰ ਦੇਗਾ ਨਾ ਸਰ ਜਿਹੜੀ।
ਸੱਤ ਅੱਠ ਹਜ਼ਾਰ, ਇਹਦੀ ਜੇ ਰੇਟ ਦੇਖੀਏ ਸੱਤ ਅੱਠ ਹਜ਼ਾਰ ਬਣਦਾ।
ਬਿਲਕੁਲ ਜੀ। ਤੇ ਸਰ, ਜੋ ਆਪਾਂ ਨੇ ਪ੍ਰਾਈਸ ਲਾਇਆ, ਜਸਟ ਤਿੰਨ ਹਜ਼ਾਰ ਦੇ ਵਿੱਚ ਇਹ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕਰਾਂਗੇ।
ਕਿੰਨੇ ਦੇ ਵਿੱਚ ਜੀ?
ਤਿੰਨ ਹਜ਼ਾਰ।
ਜਸਟ ਤਿੰਨ ਹਜ਼ਾਰ ਦੇ ਵਿੱਚ, ਮਤਲਬ ਪੰਜਾਹ ਪਰਸੈਂਟ ਤੋਂ ਜ਼ਿਆਦਾ ਆਫ ਲਾਤਾ।
ਬਿਲਕੁਲ।
ਇਹ ਆਫਰ ਈਦ ਤੱਕ ਹੈ ਜੀ?
ਇਤਨੇ ਸਰ ਫੁੱਲ ਮੰਥ ਆਫਰ ਆਪਣੇ।
ਇਹ ਪੂਰੇ ਮੰਥ ਦੀ ਆਫਰ ਹੈ, ਮਤਲਬ ਪੂਰੇ ਜਿਹੜਾ ਮੰਥ ਚੱਲ ਰਿਹਾ, ਅਪ੍ਰੈਲ ਦਾ ਮੰਥ ਹੈ, ਪੂਰੇ ਮੰਥ ਆਫਰ ਹੈ।
ਪੂਰੇ month ਦੀ ਆਫਰ ਹੈ। ਅਪ੍ਰੈਲ, ਹਾਂਜੀ।
ਮਤਲਬ ਈਦ ਕਰਕੇ ਤੁਸੀਂ ਤਾਂ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਹੋ।
ਬਿਲਕੁਲ ਜੀ।
ਇਸ ਤੋਂ ਇਲਾਵਾ ਵੀ ਆਫਰ ਲਾਈਆਂ ਹੋਈਆਂ ਨੇ?
ਹਾਂ ਸਰ, ਸਕਿਨ ਸਰਵਿਸਿਜ਼ ਵਗੈਰਾ, ਮੇਕਅਪ ਦੇ ਉੱਤੇ ਹਰ ਤੇ ਆਫਰ ਆ। ਤੁਹਾਨੂੰ ਆਪਣੇ ਸਟਾਫ ਦੇ ਤੁਹਾਨੂੰ ਪ੍ਰੋਵਾਈਡ ਕਰਾਂਗੇ ਇਨਫੋਰਮੇਸ਼ਨ।
ਓਕੇ, ਜਿਹੜੀਆਂ ਹੇਅਰ ਸਰਵਿਸਿਜ਼ ਨੇ ਉਹਦੇ ਬਾਰੇ ਤਾਂ ਸਾਹਿਬ ਜੀ ਨੇ ਸਾਨੂੰ ਦੱਸਤਾ, ਤੇ ਬਾਕੀ ਸਰਵਿਸ ਵਾਸਤੇ ਮੈਮ ਨੇ ਸਾਡੇ ਨਾਲ। ਤੇ ਮੈਮ, ਹੁਣ ਇਹ ਦੱਸ ਦਿਓ ਵੀ ਸ- ਬਾਕੀ ਹੋਰ ਕਿਹੜੀ ਕਿਹੜੀ ਸਰਵਿਸਿਜ਼ ਨੇ?
ਸਰ, ਜਿੱਦਾਂ ਕਿ ਤੁਹਾਨੂੰ ਪਤਾ, ਅੱਜ ਕੱਲ੍ਹ ਹਾਈਡਰਾ ਫੇਸ਼ੀਅਲ ਹੈ ਜੋ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ, ਬਟ ਇਹਦੇ ਪ੍ਰਾਈਸਿਸ ਬਹੁਤ ਜ਼ਿਆਦਾ ਹਾਈ ਹੈ, ਬਹੁਤ ਸਾਰੇ ਲੋਕ ਅਫੋਰਡ ਨਹੀਂ ਕਰ ਸਕਦੇ। ਪਹਿਲਾਂ ਆਪਣੇ ਉਰੇ ਚਾਰ ਹਜ਼ਾਰ ਇਹਦਾ ਪ੍ਰਾਈਸ ਆ, ਬਟ now ਹੁਣ ਈਦ ਦੇ ਆਫਰ ਦੇ ਵਿੱਚ ਸਿਰਫ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਇਹ ਮਿਲ ਜਾਊਗਾ।
ਈਦ ਕਰਕੇ ਪੰਦਰਾਂ ਸੌ ਦੇ ਵਿੱਚ ਹਾਈਡਰਾ ਫੇਸ਼ੀਅਲ।
ਹਾਂਜੀ ਸਰ, ਸਿਰਫ ਪੰਦਰਾਂ ਸੌ ਦੇ ਵਿੱਚ।
ਤੇ ਸਕਿਨ ਸਰਵਿਸਿਜ਼ ਦੇ ਵਿੱਚ ਹੋਰ ਕਿਹੜੀ ਕਿਹੜੀ ਸਰਵਿਸਿਜ਼ ਨੇ ਮੈਮ?
ਜੋ ਸਰ ਆਪਣਾ ਬੇਸਿਕ ਫੇਸ਼ੀਅਲ ਹੈ, ਪਹਿਲਾਂ ਇਹ ਅੱਠ ਸੌ ਦੇ ਵਿੱਚ ਥਾ, ਬਟ now ਹੁਣ ਸਿਰਫ ਤੁਹਾਨੂੰ ਦੋ ਸੌ ਉਣਤਾਲੀ ਦੇ ਵਿੱਚ ਇਹ ਮਿਲ ਜਾਊਗਾ। ਤੇ ਜੋ ਵੀ ਆਪਣੀ ਸਕਿਨ ਸਰਵਿਸਿਜ਼ ਹੈ, ਸਾਰੀਆਂ ਤੇ ਪੰਜਾਹ ਪਰਸੈਂਟ ਆਫ ਹੈ। ਤੇ ਜੋ ਆਪਣੇ ਸਕਿਨ ਟ੍ਰੀਟਮੈਂਟਸ ਹੈ, ਜਿੱਦਾਂ ਹਾਈ ਫ੍ਰੀਕੁਐਂਸੀ ਟ੍ਰੀਟਮੈਂਟ ਤੇ ਡਰਮਾ ਟ੍ਰੀਟਮੈਂਟ, ਉਹਨਾਂ ਤੇ ਵੀ ਪੰਜਾਹ ਪਰਸੈਂਟ ਆਫ ਹੈ। ਤੇ ਜੋ ਆਪਣਾ ਹਾਈ ਫ੍ਰੀਕੁਐਂਸੀ ਟ੍ਰੀਟਮੈਂਟ ਹੈ, ਪਹਿਲਾਂ ਉਹ ਦੋ ਹਜ਼ਾਰ ਦੇ ਵਿੱਚ ਥਾ, ਬਟ now ਹੁਣ ਈਦ ਦਾ ਜੋ ਆਫਰ ਚੱਲ ਰਿਹਾ, ਉਹਦੇ ਵਿੱਚ ਸਿਰਫ ਤੁਹਾਨੂੰ ਇੱਕ ਹਜ਼ਾਰ ਦੇ ਵਿੱਚ ਹੀ ਮਿਲੇਗਾ।
ਮਤਲਬ ਹਰ ਜਿਹੜੀ ਸਰਵਿਸ ਤੁਸੀਂ ਦੇ ਰਹੇ ਹੋ ਪੰਜਾਹ ਪਰਸੈਂਟ ਆਫ ਹੈ ਕਿਸੇ ਵੀ ਤਰ੍ਹਾਂ ਦੀ।
ਹਾਂਜੀ। ਹਾਂਜੀ, ਪੰਜਾਹ ਪਰਸੈਂਟ ਆਫ।
ਫਿਰ ਪ੍ਰੋਡਕਟ ਕਿਹੜੇ ਯੂਜ਼ ਕਰਦੇ ਆ ਜੀ, ਕਿਸ ਤਰ੍ਹਾਂ ਦੇ ਯੂਜ਼ ਕਰਦੇ ਆ?
ਸਰ, ਜੋ ਵੀ ਪ੍ਰੋਡਕਟਸ ਯੂਜ਼ ਕਰਦੇ ਹਾਂ, ਸਾਰੇ ਬ੍ਰਾਂਡਡ ਪ੍ਰੋਡਕਟਸ ਯੂਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕਲਾਇੰਟ ਨੂੰ ਨੌਲੇਜ ਦਿੰਦੇ ਹਾਂ ਉਸ ਪ੍ਰੋਡਕਟ ਬਾਰੇ, ਜੋ ਵੀ ਉਹਨਾਂ ਦੇ ਅਪਲਾਈ ਕਰਦੇ ਹਾਂ, ਤਾਂ ਜੋ ਕਲਾਇੰਟ ਦੀ ਸੈਟੀਸਫੈਕਸ਼ਨ ਉਹ ਜ਼ਿਆਦਾ ਇੰਪੋਰਟੈਂਟ ਆ।
ਕਿਉਂਕਿ ਅਹ, ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਆ, ਕਾਫੀ ਕਸਟਮਰ ਨੇ ਜਿਹੜੇ ਇਹਨਾਂ ਦੇ, ਉਹਨਾਂ ਨੇ ਕਮੈਂਟ ਵੀ ਕੀਤੇ ਨੇ ਇਸ ਚੀਜ਼ ਬਾਰੇ ਕਿ ਜਿਹੜਾ ਇਹ ਜਿਹੜੇ ਇਹਨਾਂ ਦੇ ਪ੍ਰੋਡਕਟ ਹੁੰਦੇ ਨੇ ਉਹ ਬੈਸਟ ਹੁੰਦੇ ਨੇ, ਹਨਾ, ਓਰੀਜਨਲ ਹੁੰਦੇ ਨੇ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ, ਜੋ ਵੀ ਪ੍ਰੋਡਕਟ, ਹਾਂਜੀ ਸਰ, ਜੋ ਵੀ ਪ੍ਰੋਡਕਟ ਯੂਜ਼ ਕਰਦੇ ਹਾਂ, ਸਾਰੇ ਬ੍ਰਾਂਡਡ ਪ੍ਰੋਡਕਟਸ ਹੈ, ਕੋਈ ਵੀ ਫੇਕ ਪ੍ਰੋਡਕਟ ਨਹੀਂ ਯੂਜ਼ ਕਰਦੇ। ਹਾਂਜੀ ਸਰ।
ਓਕੇ ਜੀ, ਸਾਰੇ ਓਰੀਜਨਲ ਪ੍ਰੋਡਕਟ ਨੇ।
ਹਾਂਜੀ, ਜੋ
ਤੇ ਬਾਕੀ ਮੈਮ, ਅਗਰ ਮੇਕਅਪ ਦੀ ਗੱਲ ਕਰ ਲਈਏ, ਕਿਉਂਕਿ ਈਦ ਤੇ ਮੇਕਅਪ ਦਾ ਕਾਫੀ ਟ੍ਰੈਂਡ ਹੁੰਦਾ ਜੀ, ਤੇ ਮੇਕਅਪ ਦੇ ਵਿੱਚ ਵੀ ਆਫਰ ਸੇਮ ਹੀ ਨੇ?
ਹਾਂਜੀ ਹਾਂਜੀ ਸਰ।
ਕੀ ਕੀ ਨੇ ਉਹ ਵੀ ਦੱਸ ਦਿਓ।
ਹਾਂਜੀ ਸਰ, ਮੇਕਅਪ ਦੇ ਵਿੱਚ ਵੀ ਆਪਣੇ ਪੰਜਾਹ ਪਰਸੈਂਟ ਆਫ ਆ। ਜੋ ਆਪਣਾ ਪਾਰਟੀ ਵੀਅਰ ਮੇਕਅਪ ਆ, ਅੰਗੇਜਮੈਂਟ ਮੇਕਅਪ ਆ, ਉਹ ਸਾਰੇ ਪੰਜ ਸੌ ਤੋਂ ਸਟਾਰਟਿੰਗ ਹੈ। ਤੇ ਜੋ ਆਪਣਾ ਬ੍ਰਾਈਡਲ ਮੇਕਅਪ ਹੈ, ਉਹ ਸਿਰਫ ਤਿੰਨ ਹਜ਼ਾਰ ਦੇ ਵਿੱਚ।
ਮਤਲਬ ਪੂਰਾ ਫੁੱਲ ਬ੍ਰਾਈਡਲ ਮੇਕਅਪ ਤਿੰਨ ਹਜ਼ਾਰ ਦੇ ਵਿੱਚ।
ਹਾਂਜੀ ਸਰ। ਹਾਂਜੀ ਸਰ, ਸਿਰਫ ਤਿੰਨ ਹਜ਼ਾਰ ਦੇ ਵਿੱਚ ਆਪਾਂ ਨੂੰ ਮਿਲੇਗਾ।
ਇਹ ਮੈਮ ਈਦ ਕਰਕੇ ਆਫਰ ਹੈ ਜਾਂ ਪੂਰੇ ਮੰਥ ਦੀ ਆਫਰ ਹੈ?
ਸਰ, ਇਹ ਪੂਰੇ ਮੰਥ।
ਰੁਕੋ ਰੁਕੋ ਰੁਕੋ, ਵੀਡੀਓ ਬੰਦ ਨਹੀਂ ਕਰਨਾ। ਆਪਾਂ ਨੇ ਜੈਂਟ ਸੈਕਸ਼ਨ ਦੀ ਗੱਲ ਕਰ ਲਈ, ਲੇਡੀ ਸੈਕਸ਼ਨ ਦੀ ਗੱਲ ਕਰ ਲਈ ਤੇ ਹੁਣ ਅਕੈਡਮੀ ਵਾਲੇ ਸੈਕਸ਼ਨ ਦੀ ਵੀ ਗੱਲ ਕਰ ਲਈਏ।
ਹਾਂਜੀ।
ਮੈਮ, ਅਕੈਡਮੀ ਤੇ ਵੀ ਆਫਰ ਲਾਏ ਨੇ ਜੀ?
ਹਾਂਜੀ ਸਰ, ਜ਼ਰੂਰ। ਅਕੈਡਮੀ ਤੇ ਵੀ ਆਪਣੇ ਆਫਰਸ ਹੈ। ਜਿੱਦਾਂ ਕਿ ਅੱਜ ਕੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੋਸਟ ਆਫ ਯੂਥ the Ki dream ਹੁੰਦਾ ਕਿ ਸੈਲੂਨ ਲਾਈਨ ਦੇ ਵਿੱਚ ਆਣਾ, ਬਟ ਕੋਰਸਿਸ ਕੀ ਹੈ, ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਬਹੁਤ ਸਾਰੇ ਬੱਚੇ ਹੈ ਜੋ ਇਹ ਕੋਰਸਿਸ ਅਫੋਰਡ ਨਹੀਂ ਕਰ ਸਕਦੇ, ਬਟ ਜੰਨਤ ਬਿਊਟੀ ਸੈਲੂਨ ਹੈ ਜੋ ਕਿ ਤੁਹਾਡੇ ਡ੍ਰੀਮ ਨੂੰ ਪੂਰਾ ਕਰੇਗਾ। ਇਹ ਸੈਲੂਨ ਜੋ ਆਪਣੇ ਕੋਰਸਿਸ ਹੈ, ਸਿਰਫ ਪੰਦਰਾਂ ਹਜ਼ਾਰ ਦੇ ਵਿੱਚ ਅਵੇਲੇਬਲ ਹਨ ਤੇ ਬੇਸਿਕ ਕੋਰਸ ਹੋਊਗਾ ਹੇਅਰ ਦਾ, ਮੇਕਅਪ ਦਾ ਤੇ ਸਕਿਨ ਦਾ। ਜਲਦੀ ਜਲਦੀ ਆਓ ਤੇ ਆਪਣੀ ਇਨਰੋਲਮੈਂਟ ਕਰਾਓ। ਇਹ ਜੋ ਆਫਰ ਹੈ, ਸਿਰਫ ਈਦ ਲਈ ਆਫਰ ਹੈ, ਸਿਰਫ ਅਪ੍ਰੈਲ ਦੇ ਵਿੱਚ, ਅਪ੍ਰੈਲ ਤੱਕ ਇਹ ਆਫਰ ਚੱਲੂਗੀ।
ਅਪ੍ਰੈਲ ਮੰਥ ਦੇ ਵਿੱਚ ਆਫਰ ਵੈਲਿਡ ਹੋ ਗਿਆ।
ਹਾਂਜੀ ਸਰ।
ਤੇ ਮੈਮ, ਜਿਹੜੇ ਕੋਰਸਸ ਨੇ, ਇਹ ਇਹਦੇ ਲਈ ਸਟਾਫ ਕਿਸ ਤਰ੍ਹਾਂ ਦਾ ਹੁੰਦਾ ਆਪਣੇ ਕੋਲ?
ਸਰ, ਜੋ ਵੀ ਸਟਾਫ ਹੈ, ਸਾਰਾ ਵੈਲ ਟ੍ਰੇਨਡ ਆਪਣਾ ਸਟਾਫ ਹੈ। ਹਰ ਇੱਕ ਕੋਰਸ ਲਈ ਅਲੱਗ-ਅਲੱਗ ਸਟਾਫ ਹੈ। ਅਗਰ ਕੋਈ ਹੇਅਰ ਡਰੈਸਰ ਬਣਨਾ ਚਾਹੁੰਦਾ, ਉਹਦੇ ਲਈ ਅਲੱਗ ਸਟਾਫ ਹੈ, ਬਿਊਟੀਸ਼ੀਅਨ ਲਈ ਅਲੱਗ ਸਟਾਫ ਹੈ, ਮੇਕਅਪ, ਜੇ ਬੱਚੇ ਨੇ ਮੇਕਅਪ ਸਿੱਖਣਾ, ਉਹਦੇ ਲਈ ਅਲੱਗ ਸਟਾਫ ਹੈ ਸਰ।
ਓਕੇ, ਇਹਨਾਂ ਦੇ ਸਲੂਨ ਦੇ ਵਿੱਚ ਇੱਕ ਫਾਇਦਾ ਤੁਹਾਨੂੰ ਹੋਰ ਹੁੰਦਾ ਕਿ ਤੁਸੀਂ ਇੱਥੇ ਮਤਲਬ ਜੋ ਵੀ ਆਪਣਾ ਕੋਰਸ ਕਰਕੇ ਉਰੇ ਪ੍ਰੈਕਟਿਸ ਵੀ ਕਰ ਸਕਦੇ ਹੋ।
ਹਾਂਜੀ ਸਰ, ਪ੍ਰੈਕਟਿਸ ਪ੍ਰੈਕਟੀਕਲ ਵਰਕ ਹੈ ਜੋ ਆਪਾਂ ਸੱਤਰ ਪਰਸੈਂਟ ਕਰਾਉਂਦੇ ਹਾਂ ਤੇ ਤੀਹ ਪਰਸੈਂਟ ਉਹਦੇ ਵਿੱਚ ਥਿਊਰੀ ਕਰਾਉਂਦੇ ਹਾਂ।
ਥਿਊਰੀ ਵਰਕ ਹੁੰਦਾ ਹੈ।
ਹਾਂਜੀ ਸਰ।
ਤੇ ਮੈਮ, ਜਿਵੇਂ ਆਪਣੇ ਕੋਲੇ ਕੋਰਸ ਕਰ ਲਿਆ ਤੇ ਫਿਰ ਇਹਦਾ ਸਰਟੀਫਿਕੇਟ ਵਗੈਰਾ ਵੀ ਪ੍ਰੋਵਾਈਡ ਹੁੰਦਾ ਹੈ?
ਹਾਂਜੀ ਸਰ, ਸਾਰੇ ਸਰਟ- ਜੋ ਸਰਟੀਫਿਕੇਟ ਪ੍ਰੋਵਾਈਡ ਹੋਊਗਾ, ਇੰਟਰਨੈਸ਼ਨਲ ਸਰਟੀਫਿਕੇਟ ਪ੍ਰੋਵਾਈਡ ਹੋਊਗਾ।
ਮਤਲਬ ਜਿਹਨੇ ਬਾਹਰ ਜਾਣਾ, ਉਹਦੇ ਵਾਸਤੇ ਤਾਂ ਇਹ ਚੀਜ਼ ਬਹੁਤ ਜ਼ਿਆਦਾ ਅੱਛੀ ਹੈ।
ਹਾਂਜੀ, ਬਹੁਤ ਅੱਛੀ ਆ, ਹਾਂਜੀ ਸਰ।
ਮਤਲਬ ਕਿਉਂਕਿ ਆਪਾਂ ਨੂੰ ਵੀ ਪਤਾ ਦੋਸਤੋ ਕਿ ਅੱਜ ਕੱਲ ਜਿਹੜਾ ਬਾਹਰ ਜਾਂਦੇ ਨੇ, ਬਾਹਰ ਜਾ ਕੇ ਉਹੀ ਸਕਸੈਸਫੁਲ ਆ ਜਿਹਦੇ ਹੱਥ ਦੇ ਵਿੱਚ ਕੋਈ ਗੁਣ ਹੈ, ਤੇ ਉਹ ਗੁਣ ਤੁਸੀਂ ਜੰਨਤ ਬਿਊਟੀ ਲੈਂਡ ਤੋਂ ਲੈ ਸੀ। ਵੀਡੀਓ ਹੈ ਤੁਹਾਨੂੰ ਪਸੰਦ ਆਈ ਹੋਏਗੀ ਤੇ ਹਲੇ ਆਫਰਾਂ ਦੀ ਐਂਡ ਨਹੀਂ ਹੋਈ। ਇੱਕ ਹੋਰ ਆਫਰ ਹੈ ਕਿ ਇਹਨਾਂ ਦਾ ਜਿਹੜਾ ਪੇਜ ਬਣਿਆ ਹੋਇਆ ਇੰਸਟਾਗ੍ਰਾਮ ਤੇ ਜੰਨਤ ਦਾ ਬਿਊਟੀ ਲੈਂਡ ਦੇ ਨਾਮ ਤੋਂ, ਅਗਰ ਤੁਸੀਂ ਇਹਨਾਂ ਦਾ ਪੇਜ ਹੈ ਜਿਹੜਾ ਫੋਲੋ ਕਰਕੇ ਆਉਨੇ ਹੋ, ਪਲੱਸ ਉੱਥੇ ਤੁਸੀਂ ਇਹਨਾਂ ਦੇ ਜਿਹੜੇ ਹੈਪੀ ਕਸਟਮਰ ਨੇ ਉਹਨਾਂ ਦੇ ਰਿਵਿਊ ਵੀ ਚੈੱਕ ਕਰ ਸਕਦੇ ਹੋ, ਤਾਂ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਆਫ ਮਿਲੇਗੀ। ਇਸ ਕਰਕੇ ਮੌਕੇ ਦਾ ਜਲਦੀ ਤੋਂ ਜਲਦੀ ਫਾਇਦਾ ਉਠਾਓ। ਕਿਸੇ ਵੀ ਸੈਕਸ਼ਨ 'ਚ ਹੋਵੇ, ਇੱਥੇ ਜ਼ਰੂਰ ਵਿਜ਼ਿਟ ਕਰੋ। ਈਦ ਕਰਕੇ ਬਹੁਤ ਵੱਡੇ ਵੱਡੇ ਆਫਰ ਨੇ ਜਿਹੜੇ ਤੁਹਾਡੇ ਵਾਸਤੇ ਹੈਗੇ ਨੇ, ਤਾਂ ਇਹ ਮੌਕਾ ਜਿਹੜਾ ਹੈਗਾ ਤੁਹਾਡੇ ਹੱਥੋਂ ਨਹੀਂ ਜਾਣਾ ਚਾਹੀਦਾ। ਬਾਕੀ ਕਿਸੇ ਵੀ ਜਾਣਕਾਰੀ ਤੁਸੀਂ ਲੈਣੀ ਆ, ਦੂਰੋਂ ਪਰਿਓਂ ਆਉਣਾ, ਤਾਂ ਇਹਨਾਂ ਦਾ ਨੰਬਰ ਆ ਰਿਹਾ, ਉਹਦੇ ਤੇ ਕਾਲ ਕਰ ਸਕਦੇ ਹੋ। ਐਡਰੈਸ ਇੱਕ ਵਾਰੀ ਫੇਰ ਦੱਸ ਦਿੰਦੇ ਆ, ਕਾਲਜ ਰੋਡ, ਡੀਏਵੀ ਵਾਲੀ ਗਲੀ, ਜੰਨਤ ਬਿਊਟੀ ਲੈਂਡ, ਇੱਥੇ ਤੁਸੀਂ ਪਹੁੰਚਣਾ। ਬਾਕੀ ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ ਜੀ।